ਜੀ ਉਹ ਜਿਹੜਾ ਬੰਦਾ ਸੀ ਜਿਹੜਾ ਮੂਹਰੇ ਆਇਆ, ਉਹ ਮੈਡੀਕਲ ਨਸ਼ਾ ਕਰ ਰਿਹਾ ਸੀ, ਦਾਰੂ ਪੀ।
ਲਗਭਗ ਲਗਭਗ ਬਾਈ ਹੋਈ ਦੱਸ ਰਹੇ ਵੀ ਲੱਖ ਰੁਪਏ ਤੋਂ ਪਾਰ ਦਾ ਨੁਕਸਾਨ ਹੈ ਜਿਹੜਾ ਗੱਡੀ ਦਾ ਹੋਇਆ ਹੈਗਾ।
ਕਮਾਉਣਾ ਸੀਜ਼ਨ ਦਾ ਟਾਈਮ ਆ, ਦੋ ਰੁਪਏ ਕਮਾਉਣ ਦਾ ਹੈ, ਆ ਨੁਕਸਾਨ ਹੋ ਗਿਆ। ਹੁਣ ਇਹਦੀ ਭਰਪਾਈ ਕੌਣ ਕਰੇ ਦੱਸ? ਉਹੀ ਖਾਣਾ ਉਹੀ ਕਮਾਉਣਾ, ਸੀਜ਼ਨ ਦਾ ਟਾਈਮ ਆ, ਦੋ ਰੁਪਏ ਕਮਾਉਣ ਦਾ ਹੈ, ਆ ਨੁਕਸਾਨ ਹੋ ਗਿਆ। ਹੁਣ ਇਹਦੀ ਭਰਪਾਈ ਕੌਣ ਕਰੇ ਦੱਸ?
ਠੀਕ।
ਉਹ ਨਸ਼ੇੜੀ ਬੰਦਾ ਤੇ ਉਹਨੂੰ ਉਹਨੂੰ ਬਚਾਉਣ ਦੇ ਮਾਰੇ ਤਾਂ ਗੱਡੀ ਬਾਗੀ ਯਾਰ ਸਾਈਡ ਤੇ। ਹੁਣ ਤਾਂ ਹੁਣ ਆਖਰ ਨੂੰ ਤਾਂ ਉਹਦੀ ਜਾਨ ਬਚਾਈ।
ਇਹ ਨਸ਼ੇੜੀ ਕੌਣ ਸੀਗਾ?
ਉਹ ਬੰਦਾ ਤੀ ਬਾਈ ਪਾਤੜਾਂ ਦਾ ਨਸ਼ੇੜੀ, ਉਹਦੀ ਆ ਖੜੀ ਆ ਗੱਡੀ ਆ ਸਾਹਮਣੇ, ਗੱਡੀ ਨੰਬਰ ਆ ਉਹਦਾ।
ਅੱਛਾ ਉਰੇ, ਠੀਕ ਹੈ।
ਅੱਛਾ, ਉਹਨੂੰ ਬਚਾਉਣ ਦੇ ਚੱਕਰ 'ਚ ਆਹ ਗੱਡੀ ਪਲਟ ਗਈ।
ਹਾਂ, ਆ ਗੱਡੀ ਪਲਟੀ ਆ।
ਇਹ ਬਾਈ ਕਿੱਥੋਂ ਹੈ?
ਇਹ ਭਵਾਨੀਗੜ੍ਹ ਦੀ ਹੈ ਸਾਡੀ ਗੱਡੀ।
ਅੱਛਾ, ਇਹ ਤੁਹਾਡੀ ਗੱਡੀ
ਅੱਛਾ, ਤੁਹਾਡੀ ਇਹਦਾ ਡਰਾਈਵਰ ਹੈਗਾ ਉਰੇ?
ਹਾਂ, ਹੈਗੇ ਨੇ,
ਕਿੱਥੇ ਬੁਲਾਇਓ ਡਰਾਈਵਰ ਨੂੰ।
ਨਹੀਂ ਬਾਈ, ਅਸਲ ਮੇਰੀ ਗੱਲ ਸੁਣੋ ਮੈਨੂੰ, ਅ, ਪੰਜਾਬੀ ਚ ਗੱਲ ਆਪਾਂ ਗੱਲ ਕਰੀਏ ਵੀ ਕੀ ਅਸ- ਅਸਲੀ ਕਾਰਨ ਕੀ ਹੋਇਆ ਜਿਹੜਾ ਵੀ ਗੱਡੀ
ਦਾਖਲ ਕਰਤਾ। ਅਸਲੀ ਕਾਰਨ ਜੀ ਉਹ ਜਿਹੜਾ ਬੰਦਾ ਸੀ ਜਿਹੜਾ ਮੂਹਰੇ ਆਇਆ, ਉਹ ਮੈਡੀਕਲ ਨਸ਼ਾ ਕਰ ਰਿਹਾ ਸੀ, ਦਾਰੂ ਪੀਤੀ ਹੋਈ ਸੀ।
ਕੌਣ ਦੀ ਬੰਦਾ ਉਹ ਜਿਹਦਾ ਨਸ਼ਾ ਕੀਤਾ ਸੀ?
ਪਾਤੜਾਂ ਦਾ ਤੀ ਜੀ, ਆਹ ਗੱਡੀ ਆ ਉਹਦੀ।
ਪਾਤੜਾਂ ਦਾ ਬੰਦਾ। ਅੱਛਾ, ਆਹ ਗੱਡੀ ਉਹਦੀ ਆਹੀ ਇਹਦਾ, ਠੀਕ ਹੈ, ਇਹ ਉਹਦੀ ਗੱਡੀ ਹੈ, ਇਹਦੇ ਕਾਰਨ ਉਹ ਗੱਡੀ ਪਲਟੀ ਹੈ
ਹਾਂ, ਸੱਤ ਪਚੱਤਰ ਤੀਹ ਜੀ। ਹਾਂ ਜੀ, ਇਹਦੇ ਕਾਰਨ ਹੀ ਪਲਟੀ ਆ ਜੀ। ਉਹ ਮੂਹਰੇ ਆਇਆ, ਡਿੱਗਣ ਡਿੱਗਿਆ ਮੂਹਰੇ।
ਗੱਡੀ ਦੇ ਮੂਹਰੇ।
ਹਾਂ, ਉਹ ਉਹਨੂੰ ਬਚਾਉਣ ਦਾ ਮਾਰਾ ਗੱਡੀ ਹੁਣ ਬਾਜਣ ਵਾਲੀ ਰੁਕਦੀ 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 ਹੁੰਦੀ ਹੈ ਜੀ।
ਅੱਛਾ, ਉਹਨੂੰ ਬਚਾਉਣ ਲੱਗ ਹਾਂ ਹਾਂ
ਉਹਨੇ ਸਾਈਡ ਵੱਟ ਲਈ, ਉਹ ਸਾਈਡ ਵੱਟ ਲਈ, ਉਹ ਥਾਂ ਪੋਲਾ, ਤੁਹਾਨੂੰ ਆਪ ਨੂੰ ਪਤਾ ਡੁੰਗ ਵੀ ਹੈ, ਉਹ ਢਲਦੀ, ਮੀਂਹ ਪਿਆ ਹੋਇਆ ਕੁਛ, ਥਾਂ ਪੋਲੇ ਨੇ, ਉਹ ਗਈ ਗੱਡੀ ਜੀ।
ਹੂੰ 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 ਅੱਛਾ, ਇਹਦਾ ਕ-
ਨਾ ਉਹ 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 ਵੀ ਗੱਡੀ ਤੇ ਤੀ ਜਾਂ ਦੂਆ ਜਿਹੜਾ ਤੁਸੀਂ ਨਸ਼ੇੜੀ ਕਹਿੰਦੇ ਹੋ?
ਨਾ, ਉਹ ਬੰਦਾ ਸਹੀ ਸੀ ਜੀ, ਉਹ ਬੰਦਾ ਇੱਕ ਨੰਬਰ ਤੇ ਜੀ, ਉਹਦਾ ਕੁਝ ਨਹੀਂ ਖਾਧਾ ਹੋਇਆ ਤੇ ਕੁਝ ਨਹੀਂ ਪੀਤਾ ਤੇ
ਅੱਛਾ, ਨਾ ਨਾ, ਜਿਹਨੂੰ ਬਚਾਉਣ ਦੇ ਚੱਕਰ 'ਚ ਪਲਟੀ ਹੈ ਉਹ ਕਾਹਤੇ ਤੀ ਉਦੋਂ?
ਉਹਦਾ ਨਸ਼ੇੜੀ ਸੀ ਜੀ।
ਗੱਡੀ ਤੇ ਤੀ ਕਿ ਪੈਦਲ?
ਆਹੀ ਜਿਹੜੀ ਆ ਗੱਡੀ ਖੜੀ ਹੈ।
ਉਹ ਆ ਗੱਡੀ 'ਚ ਤੀ ਜੀ, ਗੱਡੀ 'ਚੋਂ ਥੱਲੇ ਡਿੱਗਿਆ, ਸਾਡੀ ਗੱਡੀ ਆ ਰਹੀ ਸੀ।
ਹੂੰ
ਅੱਛਾ, ਗੱਡੀ 'ਚੋਂ ਥੱਲੇ ਡਿੱਗ ਗਿਆ, ਉਹਨੂੰ ਬਚਾਉਣ ਦੇ ਚੱਕਰ 'ਚ ਹੋ ਗਿਆ।
ਹਾਂ ਹਾਂ, ਮੂਹਰੇ ਆ ਗਿਆ ਜੀ, ਥੱਲੇ ਡਿੱਗ ਕੇ ਉਸ ਤੋਂ ਬਾਅਦ ਮੂਹਰੇ ਆਇਆ ਗੱਡੀ ਦੇ,
ਬਿਲਕੁਲ। ਕਿਹੜੀ ਗੱਡੀ ਹੈ ਉਹਦੀ ਅੱਗੇ? ਠੀਕ ਹੈ,
ਜਿਹੜੀ ਗੱਡੀ ਪਲਟੀ ਹੈ,
ਥੱਲੇ ਡਿੱਗ ਕੇ ਉਹਦੇ ਆਰੇ ਸਿਰ ਤੇ ਆਰੇ ਮੱਥੇ ਤੇ ਸੱਟ ਲੱਗੀ। ਉਸ ਤੋਂ ਬਾਅਦ ਤੋਰਾ ਤੋਰਾ ਮੂਹਰੇ ਆ ਗਿਆ, ਸਾਡੀ ਗੱਡੀ ਉਧਰੋਂ ਆ ਰਹੀ ਸੀ।
ਜਿਹੜੀ ਗੱਡੀ ਪਲਟੀ ਉਹਦਾ ਡਰਾਈਵਰ ਕਿੱਥੇ ਹੈ?
ਉਹਦਾ ਡਰਾਈਵਰ, ਉਹਦੇ ਸੱਟ ਲੱਗਿਆ, ਉਹ ਦਾਖਲ ਆ ਜੀ, ਉਹ ਦਾਖਲ।
ਅੱਛਾ, ਉਹ ਦਾਖਲ ਕਰਾ ਰਿਹਾ, ਠੀਕ ਹੈ।
ਦਾਖਲ ਹੈ। ਦੇਖ ਸਕਦੇ ਹੋ ਵੀ ਪੂਰੀ ਗੱਲ ਸਮਝ
ਸੋ ਦਰਸ਼ਕੋ, ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਵੀ ਕੀ ਕਾਰਨ ਹੋਇਆ।
ਉਹ ਬੰਦੇ ਆ ਰਹੇ ਨੇ ਸਾਡੇ ਨਾਲ ਦੇ, ਉਹਨਾਂ ਨੂੰ ਵੀ ਪੁੱਛ ਲਓ ਜੀ ਚਾਹੇ।
ਵੀ ਉਹ ਗੱਡੀ ਦੇ ਮੂਹਰੇ ਆਈ
ਅੱਛਾ,
ਹਾਂ,
ਠੀਕ ਹੈ।
ਕਿੰਨੇ ਕੁ ਵਜੇ ਦਾ ਹਾਦਸਾ ਹੋਇਆ ਇਹ?
ਇਹ ਕਿੰਨੀ ਕੁ ਵਜੇ ਦੀ?
ਇਹ ਰਾਤ ਗਿਆਰਾਂ ਕੁ ਵਜੇ ਦਾ ਜੀ ਮੇਰੇ ਖਿਆਲ, ਗਿਆਰਾਂ ਵਜੇ, ਗਿਆਰਾਂ ਕੁ ਵਜੇ।
ਗਿਆਰਾਂ ਕੁ ਵਜੇ ਹੋਈ ਹੈ।
ਕਿੱਥੇ ਸੈਲੋ 'ਚ ਜਾ ਰਹੇ ਸੀ ਇਹ?
ਇਹ ਉੱਥੇ ਸੀਲੋ ਛਾਜਲੀ ਚ ਅਸੀਂ ਖਾਲੀ ਕਰਨ ਜਾਂਦੇ ਹਾਂ ਜੀ ਗੱਡੀਆਂ।
ਕਿੱਥੇ ਦੀਆਂ ਗੱਡੀਆਂ ਨੇ ਇਹ?
ਹਾਂਜੀ, ਭਵਾਨੀਗੜ੍ਹ ਯੂਨੀਅਨ ਦੀਆਂ ਗੱਡੀਆਂ ਨੇ ਜੀ ਸਾਰੀਆਂ, ਬਸ ਆਹ ਗੱਡੀ ਪਾਤੜਾਂ ਦੀ ਹੈ।
ਇਹ ਗੱਡੀ ਕਿੱਥੇ ਦੀ ਹੈ ਜਿਹੜੀ ਪਲਟੀ? ਤੇ ਜਿਹੜੀ ਪਲ ਜਿਹੜੀ ਜਿਹੜੀ ਪਲਟੀ ਹੈ?
ਇਹ ਭਵਾਨੀਗੜ੍ਹ ਦੀ ਗੱਡੀ ਹੈ ਜਿਹੜੀ ਪਲਟੀ ਹੈ ਜੀ।
ਜੇ ਆਪਾਂ ਜਾਨੀ ਨੁਕਸਾਨ ਦਾ ਕੋਈ ਹੋਵੇ, ਆਪਾਂ ਗੱਲ ਕਰੀਏ ਵੀ ਬਚਾਓ ਰਿਹਾ, ਉਹ ਬਚਾਓ ਹੈ।
ਹਾਂ, ਉਹ ਬਚਾਓ ਜੀ, ਉਹ ਬਚਾਓ।
ਜੇ ਆਪਾਂ ਗੱਡੀ ਦੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੈਗਾ?
ਸੱਟਾਂ ਨੁਕਸਾਨ ਤੁਸੀਂ ਐਂ ਲਾ ਲਓ ਸਾਹਿਬ, ਹੁਣ ਤੁਸੀਂ ਵੀ ਘੱਟੋ ਘੱਟ ਨਹੀਂ ਨਹੀਂ ਕਹਿੰਦੇ ਲੱਖ ਤੋਂ ਤਾਂ ਪਾਰ ਹੈ ਜੀ ਕੰਮ, ਪਾਰ ਹੀ ਹੈ ਜੀ।
ਲੱਖ ਰੁਪਏ ਤੋਂ ਪਾਰ ਹੋ ਜੂ। ਅੱਛਾ, ਵੀ ਇੰਨਾ ਨੁਕਸਾਨ ਹੋ ਗਿਆ,
ਹਾਂ, ਇੰਨਾ ਨੁਕਸਾਨ ਹੋਇਆ ਹੋਰ ਜੀ। ਇਹ ਕਿਹੜਾ ਹੁਣ
ਕਿੰਨੇ ਦਾ ਨੁਕਸਾਨ ਕਹਿੰਦਾ ਬਾਈ?
ਲੱਖ ਰੁਪਏ ਦਾ ਨੁਕਸਾਨ ਕਹਿੰਦਾ ਬਾਈ, ਕਹਿੰਦਾ ਲੱਖ ਤੋਂ।
ਲੱਖ ਤੋਂ ਪਾਰ ਆ ਜੀ। ਇਹ ਕਿਹੜਾ ਮੋਟਰਸਾਈਕਲ ਆ ਵੀ ਚਾਲੀ ਦਸ ਵੀਹ ਹਜ਼ਾਰ ਨਾਲ ਸਰੂ ਕੰਮ।
ਹੂੰ
ਹੂੰ।
ਆਖਰ ਨੂੰ ਗੱਡੀ ਆ।
ਇਹਦਾ ਹਰਜਾਨਾ ਫਿਰ ਜੇ ਆਪਾਂ ਗੱਲ।
ਕਾਇ ਇੱਕ ਗੱਡੀਆਂ ਨੇ ਪਾਈ ਲੈ ਬਈ ਜਿਹਦੀ ਪਲਟੀ ਹੈ?
ਉਹ ਤਾਂ ਬਾਬਲਾ ਮਿਸਤਰੀ ਹੈ ਜੀ, ਉਹ ਤਾਂ ਉਹਦੇ ਡਰਾਈਵਰ ਰੱਖੇ ਉਹਨੇ ਦੋ ਕੁ ਗੱਡੀਆਂ, ਦੋ ਤਿੰਨ ਗੱਡੀਆਂ ਮੇਰੇ ਖਿਆਲ ਉਹਦੇ ਲਈ।
ਇਹ ਗਰੀਬ ਆਵੇਂ ਬੰਦਾ ਵਿਚਾਰਾ।
ਆਮ ਮੰਦੀ ਹੈ ਜੀ, ਸਾਰੀ ਆਮ ਨੇ ਜੀ।
ਹਾਂ, ਠੀਕ ਆ, ਬਿਲਕੁਲ। ਜਿਹੜਾ ਡਰਾਈਵਰ ਭਾਈਚਾਰਾ ਉਰੇ ਦੇਖਦੇ ਆ।
ਹਾਂ, ਸਾਰੀ ਆਮ ਨੇ ਜੀ।
ਹੁਣ ਤੁਸੀਂ ਕਹੇ ਕਿੰਨੇ ਟਾਈਮ ਚ ਤੁਹਾਡਾ ਨਿਬੜ ਜਾਂਦਾ ਉਰੇ, ਕਿੰਨਾ ਚਿਰ ਖੜਨਾ ਪੈਂਦਾ ਹੈ?
ਸਾਨੂੰ ਜੀ ਤਾਂ ਇੱਕ ਦਿਨ ਇੱਕ ਰਾਤ ਪੱਕੀ ਲੱਗਦੀ ਹੈ ਜੀ ਸਾਨੂੰ ਅਜੇ। ਜਿਵੇਂ ਅਸੀਂ ਕੱਲ ਆਏ ਤੇ ਅੱਜ ਦੀ ਰਾਤ ਰਾਤ ਲੱਗ ਗਈ, ਅੱਜ ਸਾਡੀ ਸ਼ਾਮ ਤੱਕ ਖਾਲੀ ਹੋ ਜਾਣਗੀਆਂ।
ਠੀਕ ਹੈ।
ਸਾਡੀ ਗੱਡੀ ਅੱਗੇ ਖੜੀਆਂ ਨੇ।
ਅੱਗੇ ਖੜੀਆਂ ਨੇ।
ਠੀਕ ਹੈ ਜੀ।